Channel Punjabi ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੰਯੁਕਤ ਰਾਜ ਅਮਰੀਕਾ ਦੀ ਦੂਜੀ ਮਹਿਲਾ ਊਸ਼ਾ ਵੈਂਸ ਇਸ ਹਫਤੇ ਗ੍ਰੀਨਲੈਂਡ ਦਾ ਦੌਰਾ ਕਰੇਗੀ, ਜਿਸ ਵਿੱਚ ਇਤਿਹਾਸਕ ਸਥਾਨਾਂ ਅਤੇ ਅਵਨਾਟਾ ਕੀਮੂਸੂਰੇਸੂ ਯੋਗਸ ਦੀ ਦੌੜ ਦਾ ਇੱਕ ਉੱਚ ਪ੍ਰੋਫਾਈਲ ਦੌਰਾ ਕੀਤਾ ਜਾਵੇਗਾ। ਆਪਣੇ ਬੱਚਿਆਂ ਨਾਲ ਵੈਂਸ ਗ੍ਰੀਨਲੈਂਡ ਦੀ ਵਿਰਾਸਤ ਦੀ ਪੜਚੋਲ ਕਰੇਗੀ। ਇਹ ਦੋਹਰਾ ਰਣਨੀਤਿਕ ਕਾਰਨਾਂ ਕਰਕੇ ਇਸ ਖੇਤਰ ਨੂੰ ਹਾਸਲ ਕਰਨ ਵਿੱਚ ਟਰੰਪ ਦੀ ਨਵੀਂ ਦਿਲਚਸਪੀ ਦੇ ਵਿਰੁੱਧ ਗ੍ਰੀਨਲੈਂਡ ਦੇ ਮਹੱਤਵਪੂਰਨ ਸਥਾਨਕ ਵਿਰੋਧ ਦੇ ਨਾਲ ਮੇਲ ਖਾਂਦਾ ਹੈ।
ਸੰਯੁਕਤ ਰਾਜ ਅਮਰੀਕਾ ਦੀ ਦੂਜੀ ਮਹਿਲਾ ਊਸ਼ਾ ਵੈਂਸ ਇਸ ਹਫ਼ਤੇ ਗ੍ਰੀਨਲੈਂਡ ਦਾ ਦੌਰਾ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ, ਜੋ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਅਮਰੀਕੀ ਸਹਿਯੋਗੀ ਡੈਨਮਾਰਕ ਦੇ ਖਣਿਜਾਂ ਦੇ ਨਾਲ ਭਰਪੂਰ ਖੇਤਰ ਉੱਤੇ ਨਜ਼ਰ ਰੱਖਣ ਤੋਂ ਬਾਅਦ ਸਭ ਤੋਂ ਉੱਚ ਪ੍ਰੋਫਾਈਲ ਦੌਰਾ ਹੈ। 3 ਦਿਨਾਂ ਦੀ ਯਾਤਰਾ ਦੇ ਦੌਰਾਨ ਊਸ਼ਾ ਵੈਂਸ ਆਪਣੇ ਇੱਕ ਬੱਚੇ ਦੇ ਨਾਲ ਹੋਵੇਗੀ ਅਤੇ ਇਤਿਹਾਸਕ ਸਥਾਨਾਂ ਦਾ ਦੌਰਾ ਕਰੇਗੀ, ਗ੍ਰੀਨਲੈਂਡ ਦੀ ਵਿਰਾਸਤ ਬਾਰੇ ਸਿੱਖੇਗੀ ਅਤੇ ਗ੍ਰੀਨਲੈਂਡ ਦੀ ਰਾਸ਼ਟਰੀ ਕੁੱਤਿਆਂ ਦੀ ਦੌੜ ਅਵਾਨਾਟਾ ਕੀਮੂਸੈਸੂ ਦੇ ਵਿੱਚ ਸ਼ਾਮਲ ਹੋਵੇਗੀ। ਉਹ ਵੀਰਵਾਰ ਨੂੰ ਗ੍ਰੀਨਲੈਂਡ ਪਹੁੰਚੇਗੀ। ਇਸ ਵੱਕਾਰੀ ਦੌੜ ਦੇ ਵਿੱਚ ਲਗਭਗ 37 ਮਸ਼ਰ ਅਤੇ 444 ਕੁੱਤੇ ਨੇ, ਜੋ ਬੇਮਿਸਾਲ ਤਾਲਮੇਲ ਅਤੇ ਐਥਲੈਟਿਕਸ ਦਾ ਪ੍ਰਦਰਸ਼ਨ ਵੀ ਕਰਦੇ ਨੇ। ਵੈਂਸ ਦੇ ਦਫ਼ਤਰ ਨੇ ਇਸ ਮਹੱਤਵਪੂਰਨ ਖੇਡ ਸਮਾਗਮ ਨੂੰ ਦੇਖਣ ਅਤੇ ਗ੍ਰੀਨਲੈਂਡ ਦੀਆਂ ਪਰੰਪਰਾਵਾਂ ਦੇ ਜਸ਼ਨ ਦੇ ਵਿੱਚ ਹਿੱਸਾ ਲੈਣ ਬਾਰੇ ਉਤਸ਼ਾਹ ਪ੍ਰਗਟ ਕੀਤਾ ਹੈ। ਦੱਸਦੀਏ, ਗ੍ਰੀਨਲੈਂਡਿਕ ਅਤੇ ਡੈਨਿਸ਼ ਨਿਊਜ਼ ਸਰੋਤਾਂ ਤੋਂ ਪਤਾ ਚੱਲਦਾ ਹੈ ਕਿ ਟਰੰਪ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਮਾਈਕ ਵਾਲਟਜ਼ ਇਸ ਹਫ਼ਤੇ ਦੇ ਦੌਰੇ ਦੇ ਦੌਰਾਨ ਵੈਂਸ ਦੇ ਨਾਲ ਸ਼ਾਮਲ ਹੋਣਗੇ। ਆਪਣੇ ਅਹੁਦੇ ਉੱਤੇ ਆਪਣੀ ਵਾਪਸੀ ਤੋਂ ਬਾਅਦ ਟਰੰਪ ਲਗਾਤਾਰ ਦਾਅਵਾ ਕਰਦੇ ਰਹਿੰਦੇ ਨੇ ਕਿ ਗ੍ਰੀਨਲੈਂਡ ਉੱਤੇ ਅਮਰੀਕੀ ਕੰਟਰੋਲ ਅਟਲ ਹੈ। ਖੇਤਰੀ ਵਿਸਥਾਰ ਦੇ ਉਦੇਸ਼ਾਂ ਦੀ ਬਜਾਏ ਰਾਸ਼ਟਰੀ ਸੁਰੱਖਿਆ ਵਿਚਾਰਾਂ ਦਾ ਵੀ ਹਵਾਲਾ ਦਿੰਦੇ ਹੋਏ 20 ਜਨਵਰੀ ਨੂੰ ਆਪਣੇ ਦੂਜੇ ਕਾਰਜਕਾਲ ਦੇ ਉਦਘਾਟਨ ਤੋਂ ਬਾਅਦ ਟਰੰਪ ਨੇ ਗ੍ਰੀਨਲੈਂਡ ਨੂੰ ਪ੍ਰਾਪਤ ਕਰਨ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਦੁਹਰਾਇਆ। ਦੱਸਦੀਏ ਕਿ ਅਮਰੀਕਾ ਉੱਥੇ ਇੱਕ ਫੌਜੀ ਸਥਾਪਨਾ ਬਣਾਈ ਰੱਖਦਾ ਹੈ, ਜਿਸ ਦਾ ਡੋਨਲਡ ਟਰੰਪ ਜੂਨੀਅਰ ਨੇ ਜਨਵਰੀ ਦੇ ਵਿੱਚ ਦੌਰਾ ਕੀਤਾ ਸੀ। ਦਰਅਸਲ ਓਵਲ ਦਫ਼ਤਰ ਦੇ ਵਿੱਚ ਨਾਟੋ ਸਕੱਤਰ ਜਨਰਲ ਮਾਰਕ ਰੂਟੇ ਦੇ ਨਾਲ ਵਿਚਾਰ ਵਟਾਂਦਰੇ ਦੇ ਵਿੱਚ ਟਰੰਪ ਨੇ ਗ੍ਰੀਨਲੈਂਡ ਉੱਤੇ ਡੈਨਮਾਰਕ ਦੇ ਖੇਤਰੀ ਦਾਅਵਿਆਂ ਉੱਤੇ ਸਵਾਲ ਚੁੱਕੇ ਨੇ। ਸੁਝਾਅ ਦਿੱਤਾ ਸੀ ਕਿ ਉਹਨਾਂ ਦਾ ਇਤਿਹਾਸਕ ਸੰਬੰਧ ਕਮਜ਼ੋਰ ਸੀ। ਗ੍ਰੀਨਲੈਂਡ ਦੀਆਂ ਸੰਸਦੀ ਪਾਰਟੀਆਂ ਨੇ ਪਿਛਲੇ ਹਫ਼ਤੇ ਸਰਬਸੰਮਤੀ ਦੇ ਨਾਲ ਟਰੰਪ ਦੇ ਬਿਆਨਾਂ ਦਾ ਵੀ ਵਿਰੋਧ ਕੀਤਾ ਸੀ। ਡੈਨਮਾਰਕ ਆਪਣੀ ਆਜ਼ਾਦੀ ਦੀ ਸਮਾਂ ਸੀਮਾ ਨਿਰਧਾਰਤ ਕਰਨ ਦੇ ਲਈ ਗ੍ਰੀਨਲੈਂਡ ਦੀ ਖੁਦਮੁਖਤਿਆਰੀ ਨੂੰ ਵੀ ਸਵੀਕਾਰ ਕਰਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਦੇ ਖੇਤਰੀ ਹਿੱਤ ਗ੍ਰੀਨਲੈਂਡ ਤੋਂ ਪਰੇ ਫੈਲੇ ਹੋਏ ਨੇ, ਜਿਸ ਵਿੱਚ ਪਨਾਮਾ ਦੀ ਨਹਿਰ, ਕੈਨੇਡੀਅਨ ਰਾਜ ਦਾ ਦਰਜਾ ਅਤੇ ਗਾਜ਼ਾ ਨੂੰ ਇੱਕ ਤਟਵਰਤੀ ਰਿਜ਼ੋਰਟ ਮੰਜ਼ਿਲ ਦੇ ਵਿੱਚ ਬਦਲਣ ਬਾਰੇ ਸੁਝਾਅ ਸ਼ਾਮਲ ਨੇ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਵਿਦੇਸ਼ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ channel punjabi.